ਮੇਰਾ ਨਾਮ ਰਣਧੀਰ ਸਿੰਘ ਹੈ ਤੇ ਮੈਂ K B C ਦੇ ਸੀਜ਼ਨ ਸਤਾਰਾਂ ਦੇ ਵਿੱਚ ਪਚਾਨਵੇਂ ਐਪੀਸੋਡ ਦੇ ਵਿੱਚ, ਪਚਾਨਵੇਂ ਐਪੀਸੋਡ ਸੀ ਮੇਰਾ, ਤੇ ਉਸ ਐਪੀਸੋਡ ਦੇ ਵਿੱਚ ਮੈਂ ਸ਼੍ਰੀ ਅਮਿਤਾਭ ਬੱਚਨ ਜੀ ਦੇ ਨਾਲ ਉਹਨਾਂ ਦੀ ਸ਼ਾਗਿਰਦੀ ਦੇ ਵਿੱਚ ਕਹਾਂਗਾ ਕਿ ਮੈਂ K B C ਦੇ ਵਿੱਚ ਪਰਫਾਰਮ ਕਰਕੇ ਆਇਆ ਹਾਂ ਜੀ।
ਹੂੰ। ਹੂੰ।
ਤੇ ਉਸ K B C ਦੇ ਐਪੀਸੋਡ ਦੇ ਵਿੱਚ ਮੈਂ ਠੀਕ ਚੌਦਾਂ ਸਵਾਲਾਂ ਦਾ ਜਵਾਬ ਦਿੰਦੇ ਹੋਏ ਕਰੀਬ ਪੱਚੀ ਲੱਖ ਰੁਪਏ ਵਿਨ ਕੀਤੇ ਨੇ ਜੀ, ਤੇ ਉਹ ਦੇ ਲਈ ਮੈਂ K B C ਦੀ ਟੀਮ ਤੇ ਸੋਨੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ।
ਕਿੰਨੇ ਟਾਈਮ ਤੋਂ ਟਰਾਈ ਕਰ ਰਹੇ ਸੀਗੇ? ਜੇ ਗੱਲ ਕੀਤੀ ਜਾਵੇ, ਵੈਸੇ ਕੀ ਕੰਮ ਕਰਦੇ ਹੋ?
ਮੈਂ ਲੋਕੋ ਪਾਇਲਟ ਹਾਂ ਜੀ, ਤੇ ਮੈਂ ਤੁਹਾਨੂੰ ਮਾਣ ਨਾਲ ਦੱਸਣਾ ਚਾਹਾਂਗਾ ਕਿ ਮੈਂ ਵੰਦੇ ਭਾਰਤ ਟ੍ਰੇਨ ਦੇ ਵਿੱਚ ਬਤੌਰ ਲੋਕੋ ਪਾਇਲਟ ਪਹਿਲੇ ਦਿਨ ਉਸ ਟ੍ਰੇਨ ਨੂੰ ਜਿਹੜਾ ਹੈ ਰਨ ਕੀਤਾ ਹੈ, ਜਿਸ ਨੂੰ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਗ੍ਰੀਨ ਫਲੈਗ ਦਿਖਾ ਕੇ ਇਨੋਗਰੇਟ ਕੀਤਾ ਸੀ ਜੀ। ਤੇ ਮੈਂ ਵੀ ਉਸ ਦੇ ਵਿੱਚ ਇੱਕ ਛੋਟਾ ਜਿਹਾ ਪਾਰਟ ਸੀ ਕਿ ਮੈਂ ਉਸ ਟ੍ਰੇਨ ਨੂੰ ਡਰਾਈਵ ਕਰਨ ਦੇ ਲਈ ਪਹਿਲੀ ਵਾਰੀ ਮੈਂ ਡਰਾਈਵ ਕਰਨ ਦੇ ਲਈ ਡਿਊਟੀ ਕੀਤੀ ਸੀ ਜੀ।
ਅੱਛਾ, ਚਲੋ ਪੱਚੀ ਲੱਖ ਦਾ ਸਵਾਲ ਪੁੱਛਿਆ ਗਿਆ ਸੀ, ਕਿਹੜਾ ਸਵਾਲ ਸੀਗਾ ਉਹ ਤੇ ਅੱਗੇ ਕਿਉਂ ਨਹੀਂ ਕੋਸ਼ਿਸ਼ ਕੀਤੀ ਹੋਰ ਤੁਸੀਂ?
ਪੱਚੀ ਲੱਖ ਦਾ ਸਵਾਲ ਜਿਹੜਾ ਹੈ ਕਾਫੀ ਟਫ ਸੀ, ਜਿਹਦੇ ਵਿੱਚ ਜੋ ਹੈ ਅਸੀਂ ਮਿਲ ਜੁਲ ਕੇ ਮੈਂ ਤੇ ਮੇਰੀ ਧਰਮ ਸੁਪਤਨੀ ਨੇ ਦੋਨਾਂ ਨੇ ਉਸ ਦਾ ਆਨਸਰ ਦਿੱਤਾ ਜੋ ਕਿ ਸਾਨੂੰ ਨਹੀਂ ਆਉਂਦਾ ਸੀ, ਤੇ ਉਹ ਆਨਸਰ ਜੋ ਹੈ ਸ਼੍ਰੀ ਅਮਿਤਾਭ ਬੱਚਨ ਜੀ ਨੇ ਕਿਹਾ ਕਿ ਇਹ ਠੀਕ ਹੈ, ਜੋ ਕਿ ਵਰਲਡ ਦੇ ਨੰਬਰ ਵਨ ਫੁੱਟਬਾਲ ਜੋ ਹਨ ਪਲੇਅਰ ਫਾਰਮੂਲਾ ਵਨ ਰੇਸਰ ਦੇ ਮਾਈਕਲ ਸ਼ੂਮਾਕਰ ਜੀ ਦੇ ਪ੍ਰੀਖਿਅਕ ਦੇ ਬਾਰੇ ਸੀਗਾ ਕਿ ਉਹਨਾਂ ਨੂੰ ਕਿਹਨੇ ਟ੍ਰੇਨਡ ਕੀਤਾ ਹੈ, ਤੇ ਉਹ Punjab ਦੇ ਜਨਮੇ ਹੋਏ ਬਲਬੀਰ ਸਿੰਘ ਜੀ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ, ਤੇ ਪਰ ਫਿਰ ਵੀ ਮੈਂ ਉਸ ਸਵਾਲ ਦਾ ਕੁਝ ਅੰਦਾਜ਼ਾ ਲਗਾ ਕੇ, ਕੁਝ ਗਿਣਤ ਲਗਾ ਕੇ, ਅਨੁਮਾਨ ਲਗਾ ਕੇ ਮੈਂ ਉਸ ਦਾ ਜਵਾਬ ਦਿੱਤਾ ਜੋ ਕਿ ਠੀਕ ਹੋ ਗਿਆ। ਉਪਰੰਤ ਪੰਜਾਹ ਲੱਖ ਦਾ ਕੁਐਸਚਨ ਸੀ ਜਿਹੜਾ ਕਿ ਅਮਰੀਕਨ ਪ੍ਰੈਜ਼ੀਡੈਂਟ ਦੇ ਬਾਰੇ ਸੀ ਕਿ ਉਹਨਾਂ ਦੀ ਅਸੈਸੀਨੇਸ਼ਨ ਉਹਨਾਂ ਦੇ ਅਟੈਂਪਟ ਹੋਈ ਸੀ, ਤੇ ਉਹਨਾਂ ਨੇ ਉਦੋਂ ਆਪਣੀ ਜ਼ਖਮੀ ਹੋਣ ਤੋਂ ਬਾਅਦ ਆਪਣੀ ਘਰ ਵਾਲੀ ਨੂੰ ਜਾ ਕੇ, ਮਿਸਿਸ ਨੂੰ ਜਾ ਕੇ, ਨੈਂਸੀ ਰੀਗਨ ਨੂੰ ਜਾ ਕੇ ਕਿਹਾ ਸੀ ਕਿ ਜੇ ਮੈਂ ਝੁਕ ਜਾਂਦਾ ਤੇ ਮੈਂ ਮੇਰੇ ਗੋਲੀ ਨਹੀਂ ਸੀ ਲੱਗਣੀ।
ਹੂੰ।
ਆਈ ਫੋਰਗੇਟ ਟੂ ਡੱਕ ਕਿਹਾ ਸੀ ਉਹਨਾਂ ਨੇ, ਮੈਂ ਭੁੱਲ ਗਿਆ, ਝੁਕਣਾ ਭੁੱਲ ਗਿਆ। ਤੇ ਉਹ ਕੁਐਸਚਨ ਦਾ ਆਨਸਰ ਮੈਨੂੰ ਨਹੀਂ ਸੀ ਆਉਂਦਾ। ਮੈਨੂੰ ਅਸੈਸੀਨੇਸ਼ਨ ਅਟੈਂਪਟਸ ਦੇ ਬਾਰੇ ਪਤਾ ਸੀ, ਪਰ ਇਸ ਤਰ੍ਹਾਂ ਦੀ ਬਚਣ ਵਾਲੀ ਅਟੈਂਪਟ ਬਾਰੇ ਮੈਨੂੰ ਨਹੀਂ ਪਤਾ ਸੀਗਾ, ਤੇ ਮੈਂ ਉਸ ਸਵਾਲ ਦਾ ਜਵਾਬ ਨਾ ਦੇ ਕੇ ਉੱਥੋਂ ਗੇਮ ਛੱਡਣਾ ਹੀ ਬਿਹਤਰ ਸਮਝਿਆ ਜੀ।
ਹੂੰ। ਇਹ ਜਿਹੜਾ K B C ਕੌਣ ਬਣੇਗਾ ਕਰੋੜਪਤੀ ਗਿਆਨ ਦੀ ਗੰਗਾ ਹੈ, ਹਰ ਕੋਈ ਜਾਂਦਾ ਹੈਗਾ ਉੱਥੇ, ਸਵਾਲ ਕਰਦਾ ਹੈਗਾ, ਇਨਾਮ ਵੱਡੇ ਵੱਡੇ ਜਿੱਤਦਾ। ਆਮ ਤੌਰ 'ਤੇ Punjab ਦੀ ਗੱਲ ਕੀਤੀ ਜਾਵੇ, ਗੁਰੂ ਦੀ ਧਰਤੀ ਆਪਣੀ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਇਸ ਤਰ੍ਹਾਂ ਦੇ ਐਪੀਸੋਡ ਹੋਣੇ ਚਾਹੀਦੇ ਨੇ?
ਸ਼ਹੀਦੀ ਦਿਨ ਚੱਲ ਰਹੇ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਜੋ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਵਾਰ ਕੇ ਸਾਡੇ ਦੇਸ਼ ਦਾ ਜਿਹੜਾ ਹੈ ਉਹ ਬਚਾਉਣ ਦੀ ਕੋਸ਼ਿਸ਼ ਕੀਤੀ ਦੇਸ਼ ਨੂੰ, ਤੇ ਉਹ ਸਕਸੈਸਫੁਲ ਵੀ ਹੋਏ। ਅੱਜ ਅਸੀਂ ਜੇ ਇਸ ਧਰਤੀ ਦੇ ਉੱਤੇ ਜੀ ਰਹੇ ਹਾਂ, ਗੁਰੂ ਦੀ ਜਿਹੜੇ ਹੈ ਇੰਨੀ ਹੀ ਆਪਾਂ ਆਨੰਦ ਮਾਣ ਰਹੇ ਹਾਂ ਜੀਵਨ ਦਾ, ਤੇ ਉਹ ਗੁਰੂਆਂ ਦੀ ਦਿੱਤੀ ਹੋਈ ਕੁਰਬਾਨੀ ਹੀ ਹੈ ਜਿਸ ਕਰਕੇ ਆਪਾਂ ਆਨੰਦ ਮਾਣ ਰਹੇ ਹਾਂ। ਬਾਕੀ ਰਹੀ ਗੱਲ ਕੁਝ ਕੰਪੀਟੀਸ਼ਨਾਂ ਬਾਰੇ, Punjab ਵਿੱਚ ਹੋਣੇ ਚਾਹੀਦੇ ਨੇ ਜੀ। K B C ਵਰਗੇ ਕਈ ਕੁਝ ਕੰਪੀਟੀਸ਼ਨ Punjab ਦੇ ਜਿਹੜੇ ਆਰਗੇਨਾਈਜ਼ਰ ਨੇ, ਚੰਗੀਆਂ ਸੰਸਥਾਵਾਂ ਨੇ, ਈਵਨ ਕਿ ਮੈਂ ਸਰਕਾਰ ਮੂਹਰੇ ਵੀ ਬੇਨਤੀ ਕਰੂੰਗਾ ਕਿ ਇਸ ਤਰ੍ਹਾਂ ਦੇ ਕੁਝ ਕੰਪੀਟੀਸ਼ਨ ਚਲਾਏ ਜਾਣ ਤਾਂ ਕਿ ਸਾਡੇ ਬੱਚਿਆਂ ਦਾ ਗਿਆਨ ਦੇ ਵਿੱਚ ਵਰਿੱਧੀ ਹੋਵੇ ਤੇ ਉਹਨਾਂ ਨੂੰ ਹੌਸਲਾ ਆਵੇ ਕਿ ਉਹ ਅੱਛੇ ਅੱਛੇ ਕੁਇਜ਼ ਕੰਪੀਟੀਸ਼ਨ ਲੜ ਕੇ ਅਤੇ ਚੰਗੀਆਂ ਪੋਸਟਾਂ ਦੇ ਉੱਤੇ ਉੱਤੇ ਬੈਠ ਕੇ ਜੋ ਹੈ ਆਪਣਾ ਜੀਵਨ ਵੀ ਵਧੀਆ ਚਲਾ ਸਕਣ ਤੇ ਸਰਕਾਰ ਦੀ ਤੇ ਸਮਾਜ ਦੀ ਸੇਵਾ ਵੀ ਕਰ ਸਕਣ।